ਅਜਕਲ ਦੇ ਬਾਪੇ ਜਾਨੀ ਨਾ ਕਰਾਉਂਦੇ ਤੇ ਕਹਿਣਗੇ ਨਿੱਪੂ ਦਾ ਚਾਰ ਹੈਗਾ ਅਜਕਲ ਦੇ ਬਾਪੇ ਸ਼ਕੀਰ ਨੇ ਨਾ ਹੁਣ ਪੁਰਾਣੇ ਬਾਪੇ ਵਾਲੇ ਨਹੀਂ ਰਹਿ ਗਏ ਪਹਿਲੀ ਗੱਲ ਤਾਂ ਅੱਜਕਲ ਤਾਂ ਬਾਬਾ ਘਰੀਬ ਦੇ ਘਰ ਜਾਂਦਾ ਹੀ ਨਹੀਂ ਤੇ ਜਿਗਿਆ ਤੇ ਕਹਿਣ ਲੱਗੇ ਬੀਬੀ ਦੇ ਨਿੱਪੂ ਦੇ ਕੁਸ਼ਮਤਰੀ ਲੋਹੇ ਬਾਗ ਲਾਇਆ ਤੇ ਰੋਟੀ ਖਾਦ ਮੇਰੀ ਗੱਲ ਨੂੰ ਜਿਸਨ ਸੁਣਾਣੀ ਸੰਤੜਾ ਸਵਾਦਾਂ ਤੋਂ ਰਹਿ ਤੂੰ ਇਹ ਸਵਾਦ ਨੇ ਤੇ ਸੰਤ ਨਹੀਂ ਕੋਈ ਵਾਤਾਂ ਨੂੰ ਤਿਆਗਣਾ ਹੀ ਸੰਤ ਹੈ ਆਪਾਂ ਅਨ ਪਾਣੀ ਖਾਂਦੇ ਆ ਇਸ ਸੱਜ ਨੂੰ ਥੱਲੇ ਲੱថា ਗੰਗ ਦੀ ਢੇਰੀ ਆਪਾਂ ਜਿੰਨੇ ਮੱਜੀ ਭਗਵਾਨ ਖਾ ਲਈਏ ਇਸ ਕਰਕੇ ਆਪਾਂ ਰੋਜ਼ ਪਾੜ ਕਰਦੇ ਗੁਰੂ ਅਮਰਦਾਸ ਸਾਨੂੰ ਸਮਝਾਉਂਦੇ ਇਹ ਰਸਨਾ ਜੋ ਅਨ ਰਸ ਰਾਜ ਨਹੀਂ ਤੇਰੀ ਪਿਆਸ ਨਾ ਜਾਏ ਪਿਆਸ ਨਾ ਜਾਏ ਔਰਤ ਕਿਤੇ ਜਿੰਚਰ ਅਨੰਸ ਬੱਲੇ ਨਾ ਪਾਏ ਇਹ ਗੁਰੂ ਅਮਰਦਾਸ ਪਾਤਸ਼ਾਹ ਦਾ ਪਾ ਰੋਸ਼ ਨੇ ਅਪੜਦੀ ਅਨੰਤ ਸਾਦੀ ਬਾਣੀ ਇਹ ਰਸਨਾ ਅਨੰਸ ਰਾਜ ਰਹੀ ਤੇਰੀ ਪਿਆਸ ਨਾ ਜਾਏ ਪਿਆਸ ਨਾ ਜਾਏ ਉਹ ਮੁਰਤ ਕਿਤੇ ਜਿੰਦਰ ਹਰ ਰਸ ਬੱਲੇ ਨਾ ਪਾਏ ਜਿਨ੍ਹਾਂ ਚ ਰਹੀ ਰਸਨਾ ਨਾ ਪ੍ਰਾਪਤ ਹੋਈ ਦੰਦੀ ਨ ਪਿਆਸੀ ਗੁਰੂ ਕਿਰਪਾ ਕਰੇ ਭਾਈ ਬਰਦਾਸ ਕਹਿੰਦਾ ਅੱਖੀ ਵੇਖਨ ਰੰਗੀਆਂ ਬਹੁ ਰੰਗ ਤਮਾਸ਼ੇ ਉਸ ਤੋਂ ਤੇ ਨਿੰਦਾ ਕੰਨ ਆਜੀ ਜੀਵਨ ਰੱਤੀਆ ਕਰ ਭੋਗ ਬਲਾਸੇ ਸਾਰੀ ਜ਼ਿੰਦਗੀ ਖਾਦਾ ਤੇ ਆਪਾਂ ਕਹਿੰਦੇ ਨੇ ਸਾਰੇ ਦੰਦ ਲਵਾਰ ਗਏ ਚੀਜ਼ ਖਾਈ ਦੀ ਸਵਾਦ ਜਾਨੀ ਹੁੰਦਾ ਜਿਹੜਾ ਸਵਾਦਾਂ ਤੋਂ ਉੱਤਰ ਉੱਠ ਗਿਆ ਨਾ ਉਹਨੂੰ ਕਹਿੰਦੇ ਜੇ ਸਾਧ ਇੱਕ ਸਾਧਵ ਇੱਕ ਸਾਧੂ ਮਹਾਤਮਾ ਨੇ ਪ੍ਰਚਾਰ ਛੱਗਿਆ ਨੀਂਦ ਨਹੀਂ ਆ ਰਹੀ ਮਨ ਪ੍ਰਾਂਤ ਤੇ ਮਨ ਚ ਵਿਚਾਰ ਕਰਦਾ ਗੱਲ ਨਹੀਂ ਕਿਉਂ ਨਹੀਂ ਆਉਂਦੀ ਉਹਨੇ ਜਦ ਨੂੰ ਮਹਾਪੁਰਸ਼ਾਂ ਦੇ ਕੰਨਾਂ 'ਚ ਘੁੰਗਰੂਆਂ ਦੀ ਆਵਾਜ਼ ਪਈ ਤੇ ਕਹਿਣ ਲੱਗੇ ਬੀਬੀ ਜੀ ਭੈਣ ਜੀ ਇਹ ਬਾਜ ਕਾਦੀ ਆਉਂਦੀ ਕਹਿਣ ਲੱਗੇ ਬਾਬਾ ਜੀ ਮੇਰੇ ਮਾੜੇ ਕੰਮ ਕਹਿਣ ਲੱਗੇ ਬੀਬੀ ਮੈਂ ਗੱਲ ਹੀ ਸਮਝਿਆ ਕਹਿੰਦੀ ਇਹ ਵੇਸਵਾ ਦਾ ਘਰ ਹੈ ਇਹ ਵੇਸਵਾ ਦੇ ਘਰ ਹੁਣ ਢੂਰ ਕੀ ਵੜਦੀ ਹੈ ਘੁੰਗਰੂ ਵੜਦੇ ਨੇ ਤੇ ਮਾਤਮਾ ਕਹਿੰਦੀ ਭੈਣ ਮੇਰਾ ਮਸਲਾ ਹਲੋ ਦੀ ਬਾਬਾ ਜੀ ਮਸਲਾ ਕੀ ਸੀ ਕਹਿੰਦਾ ਮੈਂ 80 ਸਾਲ ਦਾ ਹੋ ਗਿਆ ਤੇ ਮੇਰੇ ਮਨ ਕਦੇ ਫੁਰਨਾ ਨਹੀਂ ਆਇਆ ਤੇ ਮੈਂ ਕਦੇ ਟੇਕੇ ਰਹਾ ਪਰ ਅੱਜ ਮੇਰੇ ਮਨ ਚ ਫੁਰਨਾ ਆਇਆ ਤੇ ਮੈਂ ਸਮਝ ਲਿਆ ਵੇਸਵਾ ਦੀ ਮਾੜੀ ਪਾਪਾ ਦੀ ਕਮਾਈ ਦਾ ਚਾਨਣ ਰੋਟੀ ਤੇ ਪਿਆਰ ਮੈਂ ਰੋਟੀ ਖਾਦੀ ਤੇ ਮੇਰੀ ਮੂਰਤੀ ਪਿਛਟ ਹੋ ਗਈ ਮੇਰੀ ਗੱਲ ਨੂੰ ਨਾ ਆਪਾਂ ਇਹਨਾਂ ਗੱਲਾਂ ਨੂੰ ਗੌਰ ਨਹੀਂ ਆਪਾਂ ਨੂੰ ਤਾਂ ਮਾਲ ਮਤਾਂ ਚਾਹੀਦਾ ਹੈ ਕਿ ਠੋਕੀ ਜਾਣੇ ਚਿਮਚੇ ਭਰ-ਭਰ ਕੇ ਭਾਵੇਂ ਪੇਟ ਭਰਨ ਦਾ ਕਾਜ ਹੈ ਇੱਕ ਮੈਨੂੰ ਇਸ ਕਾਰਾ ਮੂਡ ਸੈੱਟ ਖਰਦਿਆ ਇੱਕ ਬਾਣੀਏ ਦਾ ਤੇ ਆਪਣੇ ਪਿੰਡ ਪੁੰਦੇ ਦਾ ਪਿਆਰ ਪੈ ਗਿਆ ਤੇ ਗੱਲਾਂ ਕਰਨ ਲੱਗ ਪਿਆ ਉਹ ਬਾਣੀਆ ਕਹਿੰਦਾ ਵੀ ਭਾਈ ਸਾਹਿਬ ਮੇਰਾ ਤਾਂ 12 ਇੰਚਾਂ ਪੇਟ ਆਪਾਂ ਦਾ ਚਾਰ ਪਾਣੀ ਨਾਲ ਭਰਦੇ ਆ ਚਾਰ ਸਾਹ ਲੈ ਲੈਣੇ ਚਾ ਰੋਟੀ ਨਾਲ ਕਹਿੰਦਾ ਮੈਂ ਛੇਠਾ ਤੇਰੇ ਵਰਗਾ ਬੇਬੂ ਹੋਣੀ ਐ ਕਿਉਂ ਕਹਿੰਦਾ ਆਪਣਾ ਤਾਂ 12 ਇੰਚ ਛੇਡਿਆ ਤੇ 12 ਦਾ ਰੋਟੀ ਨਾਲ ਭਰਦੇ ਆ ਪਾਣੀ ਸਨਾਂ ਚ ਭਰ ਜਾਂਦਾ ਸਾਹ ਵੇ ਤੇ ਭੰਗ ਨਾ ਆਵੇ ਸਾਧੋ ਆਪਾਂ ਕੀ ਲੈਣਾ